ਬੀਤੇ 2 ਦਿਨ ਤੋਂ ਲਗਾਤਾਰ ਹੋ ਰਹੀ ਬਰਸਾਤ ਤੋਂ ਬਾਅਦ ਜਿੱਥੇ ਦਰਿਆਵਾਂ ਦੇ ਵਿੱਚ ਪਾਣੀ ਭਰ ਆਇਆ, ਤਾਂ ਵੱਖ-ਵੱਖ ਜਗ੍ਹਾ ਦੇ ਉੱਪਰ ਕਾਫੀ ਨੁਕਸਾਨ ਹੋਣ ਦਾ ਵੀ ਮਾਮਲੇ ਜਿਹੜੇ ਸਾਹਮਣੇ ਆ ਰਹੇ। ਕੁਝ ਲੋਕ ਜਿਹੜੇ ਪਾਣੀ ਵਿੱਚ ਫਸੇ ਸੀਗੇ ਤੇ ਪ੍ਰਸ਼ਾਸਨ ਵੱਲੋਂ ਉਹਨੂੰ ਬਚਾ ਵੀ ਲਿਆ। ਤੁਹਾਨੂੰ ਦੱਸ ਦਈਏ ਕਿ ਪਠਾਨਕੋਟ ਦੇ ਚੱਕੀ ਪੁਲ ਦੇ ਉੱਪਰ ਦੌਰਾ ਕਰਨ ਲਈ ਪਹੁੰਚੇ ਸੀਗੇ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਦੇ ਨਾਲ ਨਾਲ ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਪਹੁੰਚੇ ਸੀਗੇ। ਉਹਨਾਂ ਵੱਲੋਂ ਦੌਰਾ ਕੀਤਾ ਗਿਆ ਤਾਂ ਮੀਡੀਆ ਦੇ ਨਾਲ ਗੱਲਬਾਤ ਕਰਦੇ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਨੇ ਕਿਹਾ ਕਿ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ, ਪੰਜਾਬ ਸਰਕਾਰ ਜਿਹੜੀ ਆ ਲੋਕਾਂ ਦੇ ਨਾਲ ਖੜੀ ਹੈ। ਤੁਹਾਨੂੰ ਦੱਸ ਦਈਏ ਕਿ ਐਸਐਸਪੀ ਪਠਾਨਕੋਟ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਲੋਕ ਜਿਹੜੇ ਨੇ ਉਹ ਪੁਲਿਸ ਦਾ ਸਹਿਯੋਗ ਕਰਨ, ਜਿਹੜੇ ਰੂਟ ਡਾਈਵਰਟ ਕੀਤੇ ਗਏ ਨੇ ਲੋਕ ਉਸੇ ਹੀ ਰੂਟ ਦਾ ਇਸਤੇਮਾਲ ਕਰਨ। ਫਿਲਹਾਲ ਚੱਕੀ ਪੁਲ ਬਾਰੇ ਬੋਲਦੇ ਹੋਏ ਦੱਸਿਆ ਕਿ ਚੱਕੀ ਪੁਲ ਦੀ ਕੁਝ ਮੇਨਟੇਨੈਂਸ ਦੇ ਚੱਲਦਿਆਂ ਜਿਹੜੀ ਡਾਈਵਰਜਨ ਜਿਹੜੀ ਕੀਤੀ ਗਈ ਹੈ, ਪੁਲ ਇੱਕ ਪਾਸੇ ਤਰਫਾ ਜਿਹੜਾ ਬੰਦ ਕੀਤਾ ਗਿਆ। ਲੋਕਾਂ ਨੂੰ ਸਹਿਯੋਗ ਦੀ ਅਪੀਲ ਜਿਹੜੀ ਐਸਐਸਪੀ ਪਠਾਨਕੋਟ ਵੱਲੋਂ ਵੀ ਕੀਤੀ ਗਈ ਹੈ। ਆਓ ਦੇਖਦੇ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਹੋਣਾਂ ਦੇ ਨਾਲ ਤੇ ਨਾਲ ਦੀ ਨਾਲ ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਹੋਣਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਦੌਰੇ ਦੇ ਦੌਰਾਨ।
ਓਕੇ। ਹਾਂਜੀ। ਰੈਡੀ?
ਮੰਤਰੀ ਸਾਹਿਬ, ਕਾਫੀ ਕੀ ਕਹਿਣਾ ਤੁਹਾਡਾ?
ਮੰਤਰੀ ਸਾਹਿਬ, ਮੰਤਰੀ ਸਾਹਿਬ, ਫਲੱਡ ਦੀ ਸਿਚੁਏਸ਼ਨ ਹੈਗੀ ਹੈ ਪਠਾਨਕੋਟ ਦੇ ਵਿੱਚ, ਤੁਹਾਡੇ ਏਰੀਏ ਦੇ ਵਿੱਚ ਵੀ ਹੈਗੀ ਹੈ, ਪੂਰੇ ਜ਼ਿਲ੍ਹੇ ਦੇ ਵਿੱਚ ਹੈਗੀ ਹੈ। ਡੈਮ ਦਾ ਜਿਹੜਾ ਲੈਵਲ ਹੈਗਾ ਉਹ ਵੀ ਡੇਂਜਰ ਲੈਵਲ ਤੱਕ ਪਹੁੰਚ ਚੁੱਕਿਆ ਹੈਗਾ। ਕੀ ਹਦਾਇਤਾਂ ਨੇ ਤੁਹਾਡੇ ਵੱਲੋਂ ਔਰ ਕੀ ਕੀ ਕੰਮ ਸਰਕਾਰ ਦੇ ਵੱਲੋਂ ਕੀਤੇ ਜਾ ਰਹੇ ਨੇ?
ਮੁੱਖ ਤੌਰ ਤੇ ਪਠਾਨਕੋਟ ਜ਼ਿਲ੍ਹਾ ਸਮੁੱਚੇ ਰੂਪ ਦੇ ਵਿੱਚ ਪਾਣੀ ਦੀ ਲਪੇਟ 'ਚ ਹੈ ਔਰ ਡੇ ਬਾਈ ਡੇ ਜਿਉਂ-ਜਿਉਂ ਮਤਲਬ ਮੈਂ ਸਮਝਦਾ ਵੀ ਬਾਰਿਸ਼ ਕੰਟੀਨਿਊ ਹੋ ਰਹੀ ਆ, ਇਹ ਸਥਿਤੀ ਜਿਹੜੀ ਆ ਬਾੜ੍ਹ ਵਾਲੀ ਕਹਿ ਲਓ ਜਾਂ ਜ਼ਿਆਦਾ ਪਾਣੀ ਵਾਲੀ, ਇਹ ਥੋੜ੍ਹੀ ਜਿਹੀਆਂ ਸਾਡੀਆਂ ਚਿੰਤਾਵਾਂ 'ਚ ਵਾਧਾ ਕਰ ਰਹੀ ਹੈ। ਸੋ ਅੱਜ ਅਸੀਂ ਸਵੇਰ ਦੇ ਹੀ ਬਾਰਡਰ ਏਰੀਏ ਦੇ ਅੰਦਰ, ਬਮਿਆਲ ਦੇ ਅੰਦਰ, ਉੱਝ ਦੇ ਅੰਦਰ, ਤਾਸ ਪਿੰਡ ਹੋਵੇ, ਕਾਫੀ ਵੱਡੀ ਮਾਤਰਾ ਦੇ ਵਿੱਚ ਪਾਣੀ ਜਿਹੜਾ ਵੱਖ-ਵੱਖ ਨਾਲਿਆਂ 'ਚ, ਰਾਵੀ ਹੋਵੇ, ਉੱਝ ਹੋਵੇ, ਤਰਨਾਹ ਹੋਵੇ, ਜਲਾਲੀਆ ਹੋਵੇ, ਉਹ 'ਚ ਦੇਖਿਆ ਗਿਆ। ਔਰ ਇਹ ਪਾਣੀ ਬੇਸਿਕਲੀ ਜੰਮੂ ਕਸ਼ਮੀਰ ਦੇ ਅੰਦਰ ਜ਼ਿਆਦਾ ਮੀਂਹ ਪੈਣ ਕਰਕੇ ਪੰਜਾਬ ਦੇ ਮੈਦਾਨੀ ਇਲਾਕਿਆਂ ਦੇ ਵਿੱਚ ਆ ਰਿਹਾ। ਸੋ ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਆਦੇਸ਼ ਦੇ ਮੁਤਾਬਕ ਅਸੀਂ ਪੂਰੀ ਤਰ੍ਹਾਂ ਮੈਦਾਨ 'ਚ ਡਟੇ ਹਾਂ ਔਰ ਮੈਂ ਲੋਕਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਵੀ ਕਿਸੇ ਵੀ ਤਰ੍ਹਾਂ ਦੇ ਪੈਨਿਕ ਹੋਣ ਦੀ ਲੋੜ ਨਹੀਂ ਹੈ। ਹਾਂ, ਅਲਰਟ ਲੋਕ ਜ਼ਰੂਰ ਰਹਿਣ।
ਤਾਂ ਜੋ ਕਿਸੇ ਵੀ ਸਥਿਤੀ ਦਾ ਜੇ ਕੋਈ ਪਤਾ ਲੱਗੇ ਤੇ ਉਹ ਸਾਡੇ ਤੱਕ ਸੂਚਨਾ ਪਹੁੰਚੇ, ਤਾਂ ਅਸੀਂ ਸਾਰੇ ਇੰਤਜ਼ਾਮ ਜਿਹੜੇ ਸਰਕਾਰ ਵੱਲੋਂ ਕੀਤੇ। ਹੁਣ ਵੀ ਅਸੀਂ ਜਿਹੜਾ ਚੱਕੀ ਦਰਿਆ, ਜਿਹੜਾ ਹਿਮਾਚਲ ਔਰ ਪੰਜਾਬ ਨੂੰ ਆਪਸ 'ਚ ਜੋੜਦਾ, ਪਠਾਨਕੋਟ ਦਾ ਐਂਟਰੀ ਆਪਾਂ ਕਹਿ ਸਕਦੇ ਹਾਂ, ਤੇ ਮੇਰੇ ਨਾਲ ਐਸਐਸਪੀ ਪਠਾਨਕੋਟ ਔਰ ਸਾਰੇ ਸਾਡੇ ਸਮਸਤ ਅਧਿਕਾਰੀ ਸਾਹਿਬਾਨ ਨਿਗਾਹ ਰੱਖੀ ਹੋਈ ਹੈ। ਸਵੇਰ ਦੇ ਅਸੀਂ ਇਸੇ ਹੀ ਫੀਲਡ ਦੇ ਵਿੱਚ ਹੈਗੇ ਆ। ਬਹੁਤ ਸਾਰੇ ਪਰਿਵਾਰਾਂ ਦਾ ਰੈਸਕਿਊ ਕੀਤਾ ਅਸੀਂ। ਤਾਸ ਦੇ ਅੰਦਰ 12 ਪਰਿਵਾਰ ਜਿਹੜੇ ਆ, 12 ਜੀ ਜਿਹੜੇ ਆ, ਉਹਨਾਂ ਦਾ ਰੈਸਕਿਊ ਕੀਤਾ, ਉਹਨਾਂ ਨੂੰ ਪ੍ਰੋਪਰ ਥਾਵਾਂ ਤੇ ਲੈ ਕੇ ਆਏ ਆ। ਜਿੱਥੇ ਲੋਕਾਂ ਦੀਆਂ ਫਸਲਾਂ ਦਾ ਨੁਕਸਾਨ ਹੈ, ਜਿੱਥੇ ਲੋਕਾਂ ਦੇ ਚਾਰੇ ਦਾ ਨੁਕਸਾਨ ਹੈ, ਜਿੱਥੇ ਲੋਕਾਂ ਦੇ ਕਮਾਦ ਦਾ ਨੁਕਸਾਨ ਹੈ, ਉਹਦੀਆਂ ਵੀ ਮਾਨਯੋਗ ਮੁੱਖ ਮੰਤਰੀ ਜੀ ਦੇ ਹਦਾਇਤ ਮੁਤਾਬਕ ਪਹਿਲੇ ਸਪੈਸ਼ਲ ਗਰਦੌਰੀਆਂ ਦੇ ਲੋਕਾਂ ਜਿਹੜੇ ਅਧਿਕਾਰੀਆਂ ਨੂੰ ਕਿਹਾ ਗਿਆ ਤੇ ਜਿੱਥੇ ਕੋਈ ਕਿਸੇ ਦਾ ਘਰ ਦਾ ਨੁਕਸਾਨ ਹੋਇਆ, ਮੈਂ ਖੁਦ ਵੀ ਜਾ ਰਿਹਾ। ਸੋ ਪੂਰੀ ਜਥਾ ਸ਼ਕਤੀ ਦੇ ਨਾਲ ਅਸੀਂ ਲੋਕਾਂ ਦੇ ਨਾਲ ਖੜੇ ਹਾਂ। ਸੋ ਬਸ ਅਸੀਂ ਕੁਦਰਤ ਨੂੰ ਵੀ ਅਰਦਾਸ ਹੀ ਕਰਾਂਗੇ ਕਿ ਬਹੁਤ ਕੁਝ ਹੋ ਗਿਆ, ਹੁਣ ਜਿਹੜੀ ਉਹ ਸਾਡੇ ਤੇ ਰਹਿਮ ਰੱਖੇ, ਪਰ ਕਿਉਂਕਿ ਇਹ ਕੁਦਰਤ ਹੈ, ਉਹਦੇ ਆਪਣੇ ਨਿਯਮ ਨੇ, ਮਨੁੱਖ ਨੇ ਹਮੇਸ਼ਾ ਕੁਦਰਤ ਦੇ ਨਾਲ ਸਟਰਗਲ ਕਰਨਾ ਹੁੰਦਾ। ਸੋ ਅਸੀਂ ਸਟਰਗਲ ਦੇ ਰੋਡ ਤੇ ਹੈਗੇ ਆ ਔਰ ਪਠਾਨਕੋਟ ਵਾਸੀਆਂ ਨੂੰ ਮੈਂ ਜ਼ਰੂਰ ਬੇਨਤੀ ਕਰਦਾ ਕਿ ਮਾਨ ਸਾਹਿਬ, ਉਹਨਾਂ ਦੀ ਸਰਕਾਰ ਪੂਰੀ ਤਰ੍ਹਾਂ ਮੁਸਤੈਦ ਹੈਗੀ ਆ। ਸਾਡੇ ਕੋਲ ਜਿਹੜੀ ਉਹ ਆਪਣੇ ਰੈਸਕਿਊ ਕਰਨ ਦੇ ਲਈ ਇੱਕ ਵੱਡੀ ਟੀਮ ਸਾਡੇ ਕੋਲ ਆ ਗਈ ਹੈ ਐਨਡੀਆਰਐਫ ਦੀ, ਔਰ ਉਹਨਾਂ ਕੋਲ ਸਾਰੇ ਜਿੰਨੇ ਵੀ ਇਨਸਟਰੂਮੈਂਟ ਚਾਹੀਦੇ ਹੁੰਦੇ ਆ। ਅੱਜ ਉਹਨਾਂ ਨੇ ਡੈਮ ਏਰੀਆ ਦੇ ਵਿੱਚ ਦੋ ਤਿੰਨ ਜੀਆਂ ਦਾ, ਪਰਿਵਾਰਾਂ ਦਾ ਰੈਸਕਿਊ ਕੀਤਾ। ਤੁਸੀਂ ਵੀ ਦੇਖਿਆ, ਤੁਸੀਂ ਕਵਰ ਵੀ ਕੀਤਾ, ਤੁਸੀਂ ਵੀ ਕਾਫੀ ਮਿਹਨਤ ਕਰ ਰਹੇ ਹੋ। ਬਸ ਤੁਹਾਡੇ ਮਾਧਿਅਮ ਦੇ ਰਾਹੀਂ ਪਠਾਨਕੋਟ ਵਾਸੀਆਂ ਨੂੰ ਜ਼ਰੂਰ ਅਪੀਲ ਕਰਾਂਗਾ, ਭੋਆ ਵਾਸੀਆਂ ਨੂੰ, ਵੀ ਕਿਸੇ ਵੀ ਤਰ੍ਹਾਂ ਦੀ ਚਿੰਤਾ ਕਰਨ ਦੀ ਲੋੜ ਨਹੀਂ, ਸਰਕਾਰ ਪੂਰੀ ਤਰ੍ਹਾਂ ਮੁਸਤੈਦ ਆ, ਹਰ ਬੰਦੋਬਸਤ ਕੀਤੇ ਆ। ਜਿੱਥੇ ਕਿਤੇ ਵੀ ਲੋਕਾਂ ਦੇ ਰੈਸਕਿਊ ਕਰਕੇ ਲੋਕਾਂ ਨੂੰ ਠਹਿਰਾਉਣ ਦੀ ਲੋੜ ਹੋਵੇ, ਅਸੀਂ ਸਕੂਲਾਂ ਦਾ, ਅਸੀਂ ਵੱਖ-ਵੱਖ ਵੈਨਿਊ ਜਿਹੜੇ ਉਹਨਾਂ ਦੀ ਡਿਮਾਰਕੇਸ਼ਨ ਕਰ ਲਈ ਹੈ। ਸੋ ਬਾਕੀ ਪੂਰੀ ਤਰ੍ਹਾਂ ਸਰਕਾਰ ਲੋਕਾਂ ਦੇ ਨਾਲ।
ਮੰਤਰੀ ਸਾਹਿਬ, ਅੱਜ ਸਕੂਲ ਕਾਲਜ ਬੰਦ ਰੱਖੇ ਗਏ ਸੀਗੇ, ਡੀਸੀ ਸਾਹਿਬ ਦੇ ਆਰਡਰ ਸੀਗੇ। ਕੱਲ ਕੀ ਹੋਵੇਗਾ? ਕਿਉਂਕਿ ਬਾਰਿਸ਼ ਲਗਾਤਾਰ ਜਾਰੀ ਹੈਗੀ ਹੈ, ਸਿਚੁਏਸ਼ਨ ਅੱਜ ਵੀ ਸੇਮ ਹੈਗੀ ਹੈ।
ਇਹ ਡੀਸੀ ਸਾਹਿਬ ਦੇਖ ਲੈਣਗੇ। ਮੈਨੂੰ ਲੱਗਦਾ ਵੀ ਅਜੇ ਸਥਿਤੀ 'ਚ ਕੋਈ ਬਦਲਾਵ ਨਹੀਂ ਹੋਇਆ। ਸਥਿਤੀ ਥੋੜੀ ਜਿਹੀ ਮੈਂ ਸਮਝਦਾ ਵੀ ਜ਼ਿਆਦਾ ਡਰਾਉਣੀ ਹੋ ਰਹੀ ਹੈ। ਸੋ ਮੈਨੂੰ ਲੱਗਦਾ ਉਹ ਸੋਚ ਲੈਣਗੇ ਸਕੂਲ ਕਾਲਜ ਆਪਣੇ ਬੱਚਿਆਂ ਨੂੰ ਆਪਾਂ ਕੱਲ੍ਹ ਨੂੰ
ਪਾਣੀ ਵਧਣ ਕਾਰਨ ਪੁਲ ਵੀ ਪ੍ਰਭਾਵਿਤ ਹੋਇਆ ਔਰ ਇੱਕ ਤਰਫਾ ਰਸਤਾ ਵੀ ਰੋਕਿਆ ਗਿਆ, ਕੀ ਕਹਿਣਾ?
ਨਹੀਂ, ਲਾਜ਼ਮੀ ਹੈ, ਜੋ ਵੀ ਕਰਨਾ ਪਏਗਾ, ਲੋਕਾਂ ਦੀ ਜ਼ਿੰਦਗੀ ਪਹਿਲੋਂ ਹੈ, ਲੋਕਾਂ ਦੀ ਜਿਹੜੀ ਸੁਰੱਖਿਆ ਪਹਿਲੋਂ ਆ। ਸੋ ਮੈਂ ਜ਼ਰੂਰ ਕਹਾਂਗਾ ਵੀ ਐਸਐਸਪੀ ਵੀ ਮੇਰੇ ਨਾਲ ਨੇ, ਜਿਹੜੀ ਟ੍ਰੈਫਿਕ ਨੂੰ ਡਿਵਰਟ ਕੀਤਾ, ਉਹ ਤੁਹਾਨੂੰ ਬੈਟਰ ਦੱਸ ਸਕਦੇ ਆ। ਮੈਂ ਉਹਨਾਂ ਨੂੰ ਕਹਾਂਗਾ ਵੀ ਉਹ ਵੀ ਤੁਹਾਨੂੰ ਬਰੀਫ ਕਰਨ।
ਸਵੇਰੇ ਅਸੀਂ ਜਿਹੜਾ ਰੋਡ
ਦੇਖੋ, ਮੇਰੀ ਪਬਲਿਕ ਨੂੰ ਰਿਕੁਐਸਟ ਹੈ ਕਿ ਕਠੂਏ ਦੇ ਕੋਲ ਜਦੋਂ ਤੁਸੀਂ ਮਾਧੋਪੁਰ ਹੈੱਡਵਰਕਸ ਨੂੰ ਕ੍ਰਾਸ ਕਰਦੇ ਆ ਤੇ ਮਾਧੋਪੁਰ ਹੈੱਡਵਰਕਸ ਤੇ ਕਠੂਏ ਦੇ ਵਿਚਾਲੇ ਜਿਹੜਾ ਉਜ ਰਿਵਰ ਆ, ਉਹਦੇ ਤੇ ਇੱਕ ਬ੍ਰਿਜ ਸੀਗਾ ਨੈਸ਼ਨਲ ਹਾਈਵੇ NH 44 ਤੇ, ਉਹ ਡੈਮੇਜ ਹੋ ਚੁੱਕਾ ਹੈ। ਇਸ ਕਰਕੇ ਜਿੰਨੀ ਵਹੀਕੂਲਰ ਟ੍ਰੈਫਿਕ ਆ, ਆਵਾਜਾਈ ਆ, ਉਹ ਈਵਨ ਮਾਧੋਪੁਰ ਤੋਂ ਅੱਗੇ ਕਠੂਏ ਨੂੰ ਨਹੀਂ ਜਾ ਰਹੀ। ਸੋ ਜਿੰਨੇ ਵੀ ਲੋਕ ਜਾਣਾ ਚਾਹੁੰਦੇ ਆ ਕਠੂਏ ਨੂੰ ਜਾਂ ਜੰਮੂ ਨੂੰ ਜਾਣਾ ਚਾਹੁੰਦੇ ਆ, ਹੈਵੀ ਟਰਾਂਸਪੋਰਟ ਵਹੀਕਲ ਤਾਂ ਮੁਕੰਮਲ ਤੌਰ ਦੇ ਉੱਤੇ ਪਿੱਛੇ ਅਸੀਂ ਲਾਈਨ ਅਪ ਕਰਾਏ ਆ, ਉਹ ਜਾ ਨਹੀਂ ਸਕਦੇ। ਸੋ ਜਿਹੜੇ ਜਿਹੜੇ ਕੋਈ ਅਣਸਰਦੇ ਨੂੰ, ਮੈਂ ਕਹਾਂਗਾ ਅਣਸਰਦੇ ਨੂੰ, ਐਕਸਟ੍ਰੀਮ ਐਮਰਜੈਂਸੀ ਜਿਨ੍ਹਾਂ ਨੇ ਜੰਮੂ ਜਾਂ ਕਠੂਆ ਜਾਣਾ, ਕੇਵਲ ਉਹੀ ਜਾਣ। ਜਿਨ੍ਹਾਂ ਨੇ ਵੈਸੇ ਰੂਟੀਨ ਦੇ ਕੰਮਾਂ ਨੂੰ ਜਾਂ ਕਿਸੇ ਰਿਸ਼ਤੇਦਾਰੀ 'ਚ ਮਿਲਣ ਜਾਣਾ, ਉਹ ਅਵੋਇਡ ਕਰਨ, ਕਿਉਂਕਿ ਅੱਗੇ ਬਿਲਕੁਲ ਰਸਤਾ ਨਹੀਂ ਹੈ। ਜਿਹੜਾ ਰਸਤਾ ਅਸੀਂ ਖੋਲ੍ਹਿਆ, ਉਹ ਨਗਰੀ ਵੱਲ ਦਾ ਖੋਲ੍ਹਿਆ, ਮਰੋਟ ਜੈਮਲ ਸਿੰਘ ਤੋਂ ਨਗਰੀ, ਨਗਰੀ ਤੋਂ ਕਠੂਆ, ਜਿਹੜਾ ਕਿ ਬੜਾ ਨੈਰੋ ਆ। ਔਰ ਅੱਜ ਮੰਤਰੀ ਸਾਹਿਬ ਨਾਲ ਅਸੀਂ ਉਸ ਏਰੀਆ ਦਾ ਦੌਰਾ ਕਰਕੇ ਆਏ ਹਾਂ, ਉੱਧਰ ਵੀ ਪਾਣੀ ਭਰਿਆ ਹੋਇਆ। ਸੋ ਇਸ ਕਰਕੇ ਜਿਹੜੀਆਂ ਕਾਰਾਂ ਦੀ ਮੂਵਮੈਂਟ ਆ ਜਾਂ ਟੂ ਵੀਲਰ ਦੀ ਮੂਵਮੈਂਟ ਆ, ਉੱਧਰੋਂ ਵੀ ਬਹੁਤ ਘੱਟ ਆ। ਸੋ ਅਵੋਇਡ ਕੀਤਾ ਜਾਵੇ ਅਣਸਰਦੇ ਨੂੰ, ਐਮਰਜੈਂਸੀ ਦੇ ਵਕਤ ਜਾਇਆ ਜਾ ਸਕਦਾ ਜਾਂ ਪੁਲਿਸ ਕੰਟਰੋਲ ਰੂਮ ਪਠਾਨਕੋਟ ਨਾਲ ਸੰਪਰਕ ਕੀਤਾ ਜਾਵੇ ਜੇਕਰ ਉਹਨਾਂ ਨੂੰ ਕੋਈ ਐਮਰਜੈਂਸੀ ਆ। ਆਹ ਜਿਹੜਾ ਬ੍ਰਿਜ ਹੈ, ਜਿਹਦੇ ਬਾਰੇ ਤੁਸੀਂ ਸਵਾਲ ਕੀਤਾ ਕਿ ਇੱਕ ਪਾਸਾ ਬੰਦ ਹੈ, ਇੱਕ ਪਾਸਾ ਖੋਲ੍ਹਿਆ ਹੋਇਆ, ਇੱਥੇ ਸਵੇਰ ਦੇ ਇੰਜੀਨੀਅਰਸ ਆਏ ਹੋਏ ਆ। ਪਰਲਾ ਪਾਸਾ ਜਿਹੜਾ ਹੈਗਾ, ਜਿਹੜਾ ਜਲੰਧਰ ਸਾਈਡ ਤੋਂ ਆ ਰਿਹਾ, ਉਹ ਟੈਂਪਰੇਰੀ ਤੌਰ ਤੇ ਉਹਨਾਂ ਨੇ ਥੱਲੇ ਉਹਦੀ ਕੁਝ ਰਿਪੇਅਰ ਕਰ ਰਹੇ ਆ, ਉਹਦੀ ਖਾਤਰ ਉਹਨਾਂ ਨੇ ਬੰਦ ਕੀਤਾ। ਇਧਰਲਾ ਪਾਸਾ ਵੀ ਅਸੀਂ ਸਿਰਫ ਲਾਈਟ ਮੋਟਰ ਵਹੀਕਲ, ਕਾਰਾਂ ਆਦਿ ਵਾਸਤੇ ਚਲਾਇਆ। ਜਿਹੜੀਆਂ ਹੈਵੀ ਟਰਾਂਸਪੋਰਟ ਵਹੀਕਲਸ ਨੇ, ਜਿਹੜੇ 'ਚ ਟਰੱਕ ਆ, ਟਿੱਪਰ ਆ, ਟ੍ਰੇਲਰ ਆ, ਟੈਂਕਰਸ ਆ, ਉਹ ਬਾਈਪਾਸ ਕੀਤੇ ਹੋਏ ਆ। ਮੀਰਥਲ ਤੋਂ ਬਿਆਨਪੁਰ ਦੇ ਜ਼ਰੀਏ ਉਹ ਪਰਮਾਨੰਦ ਦੀਨਾਨਗਰ ਆ ਰਹੇ ਆ। ਫਿਰ ਦੀਨਾਨਗਰ ਤੋਂ ਜਿਹਨਾਂ ਨੇ ਪਠਾਨਕੋਟ ਆਉਣਾ, ਉਹ ਆ ਸਕਦੇ, ਕਿਉਂਕਿ ਜ਼ਰੂਰੀ ਵਸਤਾਂ ਜਿਵੇਂ ਦੁੱਧ ਹੋਇਆ, ਪੈਟਰੋਲੀਅਮ ਪ੍ਰੋਡਕਟਸ ਹੈਗੇ ਆ ਜਾਂ ਅਖਬਾਰਾਂ ਆਉਂਦੀਆਂ, ਹੋਰ ਇਸ ਤਰ੍ਹਾਂ ਦੀ ਜਿਹੜੀਆਂ ਚੀਜ਼ਾਂ, ਉਹ ਪਠਾਨਕੋਟ ਸ਼ਹਿਰ ਵਿੱਚ ਆਉਣ, ਉਹਨਾਂ ਨੂੰ ਮਨਾਹੀ ਨਹੀਂ ਹੈ, ਪਰ ਵਾਇਆ ਦੀਨਾਨਗਰ। ਜਿਨ੍ਹਾਂ ਨੇ ਅੱਗੇ ਜਾਣਾ ਜੰਮੂ, ਸ਼੍ਰੀਨਗਰ, ਕਠੂਆ, ਉਹ ਕਿਰਪਾ ਕਰਕੇ ਜਿੱਥੇ ਵੀ ਹਾਈਵੇ ਤੇ ਹੈ, ਆਪਣੇ ਵਹੀਕਲ, ਹੈਵੀ ਟਰਾਂਸਪੋਰਟ ਵਹੀਕਲ ਉੱਥੇ ਲਾਉਣ। ਇਹ ਮੇਰੀ ਅਪੀਲ ਹੈ। ਠੀਕ ਹੈ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.